ਹੈਲੋ।
ਹੈਲੋ।
ਹਾਂਜੀ ਮੈਮ।
ਹਾਂਜੀ ਸਰ, ਤੁਸੀਂ ਬੱਚੇ ਦਾ ਪੇਪਰ ਤਾਂ ਦਵਾ ਦਿਓ ਨਾ।
ਕਿਹੜੇ ਬੱਚੇ ਦੀ ਗੱਲ ਕਰ ਰਹੇ ਹੋ?
ਰਹਿਮਤ ਦੀ ਬੁੱਟਰ ਦੀ ਆ ਜਿਹੜੇ ਬੈਠੇ।
ਮੈਮ, ਰਿਸੈਪਸ਼ਨ 'ਤੇ ਗੱਲ ਕਰ ਲਓ ਪਲੀਜ਼। ਮੈਂ ਤੁਹਾਨੂੰ ਪਹਿਲੇ ਕਹਿ ਚੁੱਕਾ, ਮੇਰੇ ਨਾਲ ਕੋਈ ਕਰਨ ਦਾ ਕੋਈ ਫਾਇਦਾ ਨਹੀਂ। ਮੈਮ ਨਾਲ ਗੱਲ ਕਰਦੇ, ਪ੍ਰਿੰਸੀਪਲ ਮੈਮ ਨਾਲ ਗੱਲ ਗੱਲ ਕਰ ਲਓ ਤੁਸੀਂ ਆਪਦੀ, ਜਿਵੇਂ ਨਿਬੜਦਾ ਨਿਬੇੜ ਲਓ ਆਪਦੀ ਗੱਲ।
ਨਹੀਂ ਨਹੀਂ ਸਰ, ਉਹ ਗੱਲ ਤਾਂ ਨਹੀਂ ਵੀ ਚਲੋ ਮਾੜਾ ਜਿਹਾ ਤੁਸੀਂ ਕਹਿ ਤਾਂ ਸਕਦੇ ਹੋ ਨਾ ਵੀ ਮੈਂ ਦੋ ਦਿਨਾਂ ਲਈ ਕਹਿ।
ਤੁਸੀਂ ਇਕਿਆਸੀ ਚਾਰ ਸੌ ਪੈਂਹਠ ਸਤਵੰਜਾ ਇੱਕ ਸੌ ਚਾਰ 'ਤੇ ਗੱਲ ਕਰ ਲਓ, ਜਿਵੇਂ ਕਹਿੰਦੇ ਹੋ ਮੈਂ ਕਰ ਲਿਓ, ਮੈਨੂੰ ਤਾਂ ਕੋਈ ਦਿੱਕਤ ਨਹੀਂ।
ਸਰ, ਮੈਂ ਕਾਲ ਲਾਈ ਸੀ, ਉਹ ਅਟੈਂਡ ਨਹੀਂ ਕਰ ਰਹੇ ਗੇ, ਬੀਜੀ ਆਈ ਜਾਂਦੀ ਆ ਕਾਲ ਉਹਨਾਂ ਦੀ।
ਹਾਂ।
ਹਾਂਜੀ, ਬੱਚੇ ਦਾ ਸਾਲ ਮਰਦਾ ਸਰ, ਗੱਲ ਤਾਂ ਆਹੀ ਹੈ ਨਾ, ਹੋਰ ਤਾਂ ਕੋਈ ਦਿੱਕਤ ਨਹੀਂ ਗੀ।
ਫਿਰ ਤੁਸੀਂ ਤਾਂ ਗੱਲ ਵੀ ਹੋਰ ਹਿਸਾਬ ਨਾਲ ਕਰਦੇ ਹੋ, ਹਰ ਵਾਰੀ ਦੋ ਵਾਰੀ ਹੋ ਗਿਆ, ਦੋ ਵਾਰੀ ਵੀ ਤੁਸੀਂ ਹਰ ਵਾਰੀ ਇੱਦਾਂ ਗੱਲ ਕਰਦੇ ਜਿਵੇਂ ਮਤਲਬ।
ਨਹੀਂ ਨਹੀਂ ਸਰ, ਇੱਕ ਮਿੰਟ ਮੇਰੀ ਗੱਲ ਸੁਣੋ, ਸੱਤ ਸਾਲ ਤੋਂ ਬੱਚਾ ਤੁਹਾਡੇ ਕੋਲੇ, ਅੱਠ ਤੋਂ ਹੈ ਨਾ ਵੀ ਅਸੀਂ।
ਦੇਖੋ, ਬੱਚਾ ਪੜ੍ਹ ਰਿਹਾ, ਠੀਕ ਹੈ, ਅਸੀਂ ਵੀ ਤੁਹਾਨੂੰ ਐਡਜਸਟਮੈਂਟ ਕਰਦੇ ਆਏ, ਦੋ ਤਿੰਨ ਸਾਲ ਤੋਂ ਮੈਂ ਦੇਖਦਾ ਆ ਰਿਹਾ, ਲੇਕਿਨ ਹੁਣ ਵੀ ਹੁਣ ਜੋ ਨਹੀਂ ਸਰਦਾ ਤਾਂ ਹੀ ਤੁਹਾਨੂੰ ਕਹਿ ਰਿਹਾ ਵਾਰੀ ਵਾਰੀ।
ਸਰ, ਮਗਰਲੀਆਂ ਕਲਾਸਾਂ ਦੀ ਫੀਸ ਕਲੀਅਰ ਕੀਤੀ ਹੈ, ਇਹਦੀ ਵੀ ਅਸੀਂ ਕਰ ਦਾਂਗੇ, ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਨਹੀਂ ਨਾ ਕਰ ਰਹੇ ਗੇ, ਦਿੱਕਤ ਆਈ ਜਾਂਦੀ ਸਾਨੂੰ ਵੀ।
ਹਾਂ, ਤਾਂ ਤੁਸੀਂ ਇੱਕ ਵਾਰ ਇੱਕ ਉਹਨਾਂ ਦੇ ਨਾਲ ਗੱਲ ਕਰ ਲਓ, ਕੀ ਕਹਿੰਦੇ ਆ, ਜਿਵੇਂ ਕਹਿ ਦਿੰਦੇ ਉਵੇਂ ਕਰ ਲਿਓ।
ਚਲੋ, ਓਕੇ ਸਰ।
ਹਾਂਜੀ।
ਲਾਉਣਾ ਧਰਨਾ ਇਹਨਾਂ ਦੇ ਇੱਥੇ। ਮੈਂ ਗੁਰਪ੍ਰੀਤ ਨੂੰ ਵੀ ਕਰ ਕੀਤਾ ਫੋਨ। ਇਹਨਾਂ ਨੇ ਕੀ ਲੱਛਣ ਬਣਾਇਆ, ਇਹਨਾਂ ਨੂੰ ਪਤਾ ਹੈ ਕਿ
ਕਿਹਦੇ ਨਾਲ ਗੱਲ ਕਰਾਵਾਂ? ਫੀਸ ਭਰੋਗੇ ਤਾਂ ਹੱਲ ਹੋਊਗਾ ਧਰਨਾ ਤਾਂ।
ਯਾਰ ਕੋਈ ਕ- ਤਰੀਕਾ, ਵੀਹ ਹਜ਼ਾਰ ਤਾਂ ਪਰਸੋਂ ਪਰ ਚਾਰ ਦਿਨ ਨਹੀਂ ਹੋਏ ਭਰੇ ਨੂੰ। ਤਾਂ ਭਰਿਆ ਵਾ। ਭੈਣ ਤੋਂ ਪੁੱਤਰ ਠੋਕ ਠੋਕ ਜੁਰਮਾਨੇ ਦੇ ਬਣਾਈ ਜਾਂਦੇ ਆ ਤੇ ਗ- ਗਰੀਬ ਬੱਚਿਆਂ ਵਾਸਤੇ ਇਹਨਾਂ ਨੇ ਕਹਿ ਕੇ ਸਕੂਲ ਚਲਾਇਆ ਸੀਗਾ। ਆਪਾਂ ਬੱਚਾ ਵੀ ਨਹੀਂ ਹਟਾਇਆ ਇਹਨਾਂ ਨੂੰ, ਬੱਚਾ ਵੀ ਦਿੱਤਾ ਤੇ ਉਲਟਾ ਹਟਾ ਵੱਜਦੇ ਨੇ ਨੌ ਸਾਲਾਂ ਦੇ ਦੋਹਾਂ ਚ।
ਆ ਲੈ ਗੱਲ ਕਰ ਲਾ, ਮੈਨੂੰ ਬੜੀ
ਕਰਾ ਗੱਲ ਮੇਰੀ ਕਿਹੜਾ।
क्या कर रहा बैठा वहाँ पे? Sit properly.
Hello.
ਹਾਂਜੀ ਮੈਡਮ, ਕੀ ਗੱਲ ਹੈ ਜੀ?
ਹਾਂਜੀ ਮੈਮ, ਫੀਸ ਇਹਦੀ?
ਫੀਸ ਮੈਡਮ ਆਇਆ ਵੀਹ ਹਜ਼ਾਰ ਰੁਪਈਆ ਪਾਇਆ, ਪੰਜ ਦਿਨ ਤਾਂ ਹੋ ਗਏ ਭਰੇ ਨੂੰ।
ਮੈਮ, ਬੈਲੈਂਸ ਵੀ ਤਾਂ ਵੇਖੋ ਨਾ ਕਿੰਨਾ ਹੈ।
ਤਾਂ ਬੈਲੈਂਸ ਤਾਂ ਖੜਾ ਉਹਦਾ, ਸਕੂਲ ਵੀ ਆਪਣੇ ਗਰੀਬ ਬੱਚਿਆਂ ਦਾ ਕਹਿ ਕੇ ਚਲਾਇਆ ਸੀ, ਤੁਸੀਂ ਫੀਸਾਂ ਤਾਂ ਉਹੀ ਲਈ ਜਾਂਦੀਆਂ। ਗੁਰਪ੍ਰੀਤ ਨਾਲ ਮੇਰੀ ਗੱਲ ਹੋਈ ਆ ਰਾਤ, ਠੀਕ ਹੈ। ਇੱਕ ਮਿੰਟ, ਤੁਸੀਂ ਤੁਹਾਨੂੰ ਅਸੀਂ ਨੌ ਸਾਲ ਹੋ ਗਏ ਤੁਹਾਡੇ ਨਾਲ ਬੱਚਾ ਨਹੀਂ ਹਟਾਇਆ। ਅਸੀਂ ਆਪਦੇ ਰਿਸ਼ਤੇਦਾਰ ਨੂੰ ਸਮਝੋ ਉਹਦੀ ਉਹ ਪਿੱਛੇ ਕੀਤਾ ਆ ਵੀ ਚੱਲ ਯਾਰ ਕੋਈ ਗੱਲ ਨਹੀਂ, ਤੇ ਤੁਸੀਂ ਇਹ ਤਰੀਕਾ ਕੀ ਆ ਵੀ?
ਸਰ, ਗਰੀਬ ਬੱਚੇ ਦਾ ਤਾਂ ਕੁਛ ਵੀ, ਤੁਹਾਡੇ ਨਾਲ ਸਾਰਾ ਸਾਲ ਕੰਪਰੋਮਾਈਜ਼ ਕੀਤਾ ਵੀ ਇਹਦੇ ਵਿੱਚ ਤੁਸੀਂ ਇਹ ਚੀਜ਼ ਕਿਉਂ ਕਹਿ ਰਹੇ ਹੋ ਵੀ ਇਸ ਤਰ੍ਹਾਂ ਹੈ, ਗਰੀਬ ਬੱਚੇ ਦਾ ਕੁਛ ਵੀ ਹੈ।
ਮਿੰਟ, ਵੀਹ ਹਜ਼ਾਰ ਪਹਿਲਾਂ ਭਰਤਾ, ਵੀਹ ਫੇਰ ਭਰਤਾ।
ਹੂੰ।
ਠੀਕ ਹੈ, ਚਾਲੀ ਹਜ਼ਾਰ ਰੁਪਈਆ ਤੁਹਾਡੇ ਕੋਲੇ ਆ ਗਿਆ, ਰਸੀਦਾਂ ਕੋਲੇ ਪਈਆਂ। ਤੁਸੀਂ ਇਹ ਥੋੜ੍ਹੀ ਆ ਵੀ ਤੁਸੀਂ ਸਕੂਲ ਦੇ ਟਾਈਮ 'ਤੇ ਆ ਕੇ ਤੁਸੀਂ ਤੁਸੀਂ ਤੁਹਾਨੂੰ ਅਗਲੇ ਨੂੰ ਪਰੇਸ਼ਾਨ ਕਰ ਦੋਗੇ।
ਹੂੰ। ਸਰ, ਕਿਸੇ ਨੂੰ ਪਰੇਸ਼ਾਨ ਨਹੀਂ ਕਰ ਰਹੇ, ਅਸੀਂ ਖੁਦ ਹੀ ਪਰੇਸ਼ਾਨ ਹੋ ਰਹੇ ਨਾ ਵੀ ਸਾਰੇ ਸਾਲ ਦੀ ਫੀਸ ਵੀ ਨਹੀਂ ਆਈ, ਇਹ ਵੀ ਤਾਂ ਸੋਚੋ ਨਾ।
ਨਹੀਂ, ਉਹ ਚਾਲੀ ਹਜ਼ਾਰ ਕਾਹਦਾ ਸੀ ਜਿਹੜਾ ਭਰਿਆ?
ਤੁਸੀਂ ਅੱਗੋਂ ਇਹ ਕਹਿ ਰਹੇ ਹੋ ਕਿ ਮੈਂ ਉਹਦੇ ਨਾਲ ਗੱਲ ਕੀਤੀ ਜਾਂ ਮੈਂ ਉਹਦੇ ਨਾਲ ਗੱਲ ਕੀਤੀ, ਇਹ ਚੀਜ਼ ਗਲਤ ਹੈ ਨਾ ਫਿਰ। ਬੱਚੇ ਦਾ ਅਸੀਂ ਪੂਰਾ ਸਾਲ ਕੰਪਰੋਮਾਈਜ਼ ਕੀਤਾ ਤੁਹਾਡੇ ਨਾਲ।
ਨਹੀਂ ਨਹੀਂ, ਕਾਹਦਾ ਕੰਪਰੋਮਾਈਜ਼ ਕੀਤਾ ਜੀ ਤੁਸੀਂ? ਜਦੋਂ ਵੀ ਤ- ਕੀਤਾ ਉਦੋਂ ਪੇਪਰ ਹੋਣ ਲੱਗੇ, ਤੁਸੀਂ ਉਦੋਂ ਰੋਕ ਲਿਆ। ਜਿੱਦੇ ਪਹਿਲਾ ਪੇਪਰ ਸੀ ਉਦੋਂ ਰੋਕ ਲਿਆ, ਉਹਦੇ ਵੀਹ ਹਜ਼ਾਰ ਰੁਪਈਆ ਭਰਿਆ।
ਸਰ, ਇੱਕ ਮਿੰਟ, ਪੇਪਰਾਂ ਦੇ ਵਿੱਚ ਅਸੀਂ ਪੇਪਰਾਂ ਵਿੱਚ ਤਾਂ ਕਵਾਂਗੇ ਨਾ ਤੁਹਾਨੂੰ, ਪੜ੍ਹਦਿਆਂ ਬੱਚਿਆਂ ਨੂੰ ਕੋਈ ਛੇ ਮਹੀਨਿਆਂ 'ਚ ਤੁਹਾਡੇ ਬੱਚੇ ਨੂੰ ਇੱਕ ਵਾਰੀ ਵੀ ਜਾਂ ਰਸੀਦ ਆਉਂਦੀ 'ਚ ਕੁਛ ਫੋਨ ਕੀਤਾ ਤੁਹਾਨੂੰ?
ਠੀਕ ਹੈ, ਆਹ ਗੱਲ ਕਰੋ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮੈਮ।
ਹਾਂਜੀ ਹਾਂਜੀ।
ਹਾਂਜੀ, ਮੈਂ ਰਹਿਮਤ ਦੀ ਮੰਮਾ ਬੋਲਦੀ ਹਾਂ। ਹਾਂਜੀ, ਦੱਸੋ ਮੈਮ।
ਹਾਂਜੀ ਮੈਮ, ਫੀਸ ਬਾਕੀ ਵੀ ਕਰੋ ਨਾ।
ਮੈਮ, ਬਾਕੀ ਇਹਨਾਂ ਨੂੰ ਬੋਲਿਆ ਨਾ ਵੀ ਬੱਚਾ ਕਹਿ ਰਿਹਾ ਨਾ ਵੀ ਮੈਮ ਇੱਕ ਦੋ ਦਿਨਾਂ 'ਚ ਅਸੀਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਬੇਟਾ ਵੀ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਦਾਦੂ ਫੀਸ ਕਰ ਦੇਣਗੇ।
ਹੂੰ
ਅਸੀਂ ਬੋਲਿਆ ਮੈਮ ਹੁਣ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਕਰ ਦਾਂਗੇ ਨਾ, ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਪਾਪਾ ਦਾ ਕੰਮ ਥੋੜ੍ਹਾ ਜਿਹਾ ਰੁਕਿਆ ਹੋਇਆ, ਇਹਦੇ ਪਾਪਾ ਦਾ ਵੀ ਵਿਚਾਰੇ ਦਾ ਰੁਕਿਆ ਹੋਇਆ ਵੀ ਕੋਈ।
ਪਰ ਮੈਮ ਆਪਾਂ ਆਹ ਚੀਜ਼ਾਂ ਕਹੀ ਜਾਂਦੇ ਹਾਂ ਵੀ ਹਾਂ ਵੀ ਆਪਾਂ ਉਹਨਾਂ ਸਕੂਲ ਐਵੇਂ ਚਲਾਇਆ ਸੀ ਹੈ ਨਾ, ਮਤਲਬ ਮੈਂ ਉਹਦੇ ਨਾਲ ਗੱਲ ਕੀਤੀ ਵੀ ਇਹ ਚੀਜ਼ਾਂ ਹੁਣ ਕਰਨ ਦੀਆਂ ਵੀ ਸਾਰਾ ਸਾਲ ਪਿਛਲੇ ਸਾਲ ਦੀ ਵੀ ਗੱਲ ਹੈ, ਇਸ ਸਾਲ ਦੀ।
ਮੈਮ ਪਿਛਲੇ ਸਾਲ ਦੀ ਮੇਰੀ ਸੁਣੋ, ਪਿਛਲੇ ਸਾਲ ਦੀ ਵੀ ਕਲੀਅਰ ਹੈ ਨਾ, ਚੌਥੀ ਕਲਾਸ ਦੀ ਵੀ ਕਲੀਅਰ ਹੈ, ਪੰਜਵੀਂ ਕਲਾਸ ਦੀ।
ਇੱਕ ਮਿੰਟ ਮੇਰੀ ਗੱਲ ਸੁਣੋ ਵੀ ਤੁਹਾਡੇ ਨਾਲ ਸਾਰਾ ਸਾਲ ਅਸੀਂ ਕੰਪਰੋਮਾਈਜ਼ ਕਰ ਰਹੇ ਹਾਂ ਹੈ ਨਾ, ਅਸੀਂ ਪੇਪਰਾਂ ਦੇ ਦਿਨਾਂ 'ਚ ਆ ਕੇ ਤੁਹਾਡੇ ਤੋਂ ਫੀਸ ਮੰਗਣ ਦੇ ਹੱਕਦਾਰ ਵੀ ਹੈਗੇ ਹਾਂ।
ਹਾਂਜੀ।
ਠੀਕ ਹੈ, ਅਸੀਂ ਮੰਗ ਰਹੇ ਹਾਂ।
ਮੈਮ ਅਸੀਂ ਮੰਨ ਰਹੇ ਹਾਂ ਵੀ ਅਸੀਂ
ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ ਮੈਮ, ਜੇ ਅਸੀਂ ਫੀਸ ਲਈ ਕਹਿ ਰਹੇ ਹਾਂ, ਅੱਗੋਂ ਸਾਨੂੰ ਇਹ ਗੱਲਾਂ ਤੁਸੀਂ ਸੁਣਾ ਰਹੇ ਹੋ ਵੀ ਅਸੀਂ ਉਹਦੇ ਨਾਲ ਗੱਲ ਕੀਤੀ, ਉਹਨੇ ਸਾਨੂੰ, ਮਤਲਬ ਇਹ ਚੀਜ਼ਾਂ ਗਲਤ ਨੇ ਨਾ, ਫਿਰ ਆਪਾਂ ਹੁਣ ਇਹ ਗੱਲਾਂ ਚੀਜ਼ਾਂ ਕਰ ਰਹੇ ਹਾਂ ਇਹ ਵਾਲੀਆਂ।
ਮੈਮ ਇਹ ਗੱਲ ਕਰਨ ਦੀ ਗੱਲ ਨਹੀਂ ਮੈਮ, ਸਾਨੂੰ ਵੀ ਉਹ ਤਕਲੀਫ ਹੋ ਰਹੀ ਹੈ ਨਾ ਵੀ ਵੀ ਬੱਚਾ ਬੱਚਾ ਉਹ ਕਰ ਰਿਹਾ ਨਾ, ਬੱਚਾ ਜਿੰਨਾ ਕੁ ਯਾਦ ਕਰਕੇ ਜਾਂਦਾ ਮੈਮ ਉਹ ਟੈਨਸ਼ਨ 'ਚ ਉਹਨਾਂ ਕੁ ਭੁੱਲ ਜਾਂਦਾ ਬੱਚਾ। ਉਹ ਕਹਿ ਰਿਹਾ ਕਿ ਉਹ ਕੱਲ੍ਹ ਗਿਆ ਨਹੀਂ, ਉਹ ਕਹਿੰਦਾ ਮੰਮਾ ਰਿਵੀਜ਼ਨ ਵਾਲੇ ਦਿਨ ਨਹੀਂ ਮੈਂ ਜਾਣਾ, ਮੈਡਮ ਫੇਰ ਮੈਨੂੰ ਬਾਹਰ ਕੱਢ ਕੇ ਖੜ੍ਹਾ ਕਰ ਦੇਣਗੇ। ਅਸੀਂ ਕੱਲ੍ਹ ਵੀ ਨਹੀਂ ਬੱਚੇ ਨੂੰ ਭੇਜਿਆ, ਰਿਵੀਜ਼ਨ ਵੀ ਅਸੀਂ ਘਰੇ ਕਰਵਾਈ। ਅਸੀਂ ਕਿਹਾ ਚੱਲ ਕੋਈ ਨਾ ਬੇਟਾ ਤੂੰ ਘਰੇ ਕਰ ਲਾ।
ਰਿਵੀਜ਼ਨ ਵਾਲੇ ਦਿਨ ਮੈਮ ਅਸੀਂ ਵੈਸੇ ਹੀ ਬੱਚੇ ਨਹੀਂ ਕੱਢਦੇ।
ਨਹੀਂ ਨਹੀਂ ਮੈਮ, ਉਹਨੂੰ ਟੈਨਸ਼ਨ ਹੈ ਨਾ। ਅੱਗੇ ਸੁੰਦਰਾ ਮੈਮ ਇਹ ਗੱਲ ਕਹਿ ਰਿਹਾ ਵੀ ਬੱਚਾ ਪੂਰੀ ਟੈਨਸ਼ਨ ਲੈ ਰਿਹਾ ਵੀ ਤੁਸੀਂ, ਮੈਂ ਕਿਹਾ ਮੈਮ ਉਹ ਵੀ ਲੈ ਰਿਹਾ, ਬੱਚਾ ਵੀ ਲੈ ਰਿਹਾ, ਬੱਚੇ ਨੂੰ ਖੁਦ ਘਰ ਦੇ ਹਾਲਾਤ ਵੀ ਪਤਾ। ਜਾਂ ਤਾਂ ਹੋਵੇ ਨਾ ਅਸੀਂ ਬੱਚੇ ਨੂੰ ਹਟਾ ਰਹੇ ਹਾਂ, ਸਾਡਾ ਬੱਚਾ ਰੈਗੂਲਰ ਹੀ ਇੱਥੇ ਚੱਲ ਰਿਹਾ, ਨਾ ਤਾਂ ਸਾਨੂੰ ਚੌਥੀ ਦਾ ਸਰਟੀਫਿਕੇਟ ਦਿੱਤਾ, ਨਾ ਮੈਮ ਇਹਦਾ ਪੰਜਵੀਂ ਕਲਾਸ ਦਾ ਬੱਚੇ ਦਾ ਮਿਲਿਆ, ਉਹ ਤਾਂ ਕਲੀਅਰ ਸੀਗੀਆਂ ਫੀਸਾਂ। ਤੁਸੀਂ ਮੈਨੂੰ ਇਹ 'ਚ ਸਾਨੂੰ ਵੀ ਗਲਤ ਕਰੋ ਨਾ ਮੈਮ, ਚਲੋ ਮੰਨ ਲੈਂਦੇ ਹਾਂ ਵੀ ਕੋਈ ਪ੍ਰੋਬਲਮ ਹੋ ਗਈ ਸਾਡੇ 'ਤੇ, ਸਾਤੋਂ ਐਤਕੀ ਫੀਸ ਨਹੀਂ ਭਰੀ ਗਈ, ਅਸੀਂ ਕਹਿ ਰਹੇ ਹਾਂ। ਫੀਸ ਵਾਲੇ ਸਾਰੇ ਤਾਂ ਉਹ ਤਾਂ ਉਹ ਮੈਮ ਕੋਈ ਨਾ ਕੋਈ ਪ੍ਰੋਬਲਮ ਖੜ੍ਹੀ ਕਰ ਦਿੰਦੇ ਆ ਰੋਜ਼।
ਤੁਹਾਡਾ ਪ੍ਰੋ ਪੂਰਾ ਬੈਲੈਂਸ ਕਿੰਨਾ ਰਹਿੰਦਾ ਮੈਮ ਤੁਹਾਡਾ ਹੁਣ? ਰੋਜ਼ ਦੀ ਪ੍ਰੋਬਲਮ ਨਹੀਂ ਮੈਮ, ਦੇਖੋ ਹੁਣ ਅੱਗੋਂ ਨਵਾਂ ਸੈਸ਼ਨ ਸਟਾਰਟ ਹੋਣ ਵਾਲਾ, ਅਗਲੀ ਫੀਸ ਫਿਰ ਆ ਜਾਣੀ ਹੈ, ਫਿਰ ਤੁਹਾਡੇ 'ਤੇ ਤੁਹਾਡੇ ਸਿਰ 'ਤੇ ਬਰਡਨ ਹੈ ਨਾ ਮੈਮ।
ਕੋਈ ਗੱਲ ਨਹੀਂ ਮੈਮ, ਫੇਰ ਕਿੱਡੀ ਕੁ ਨਹੀਂ ਨਹੀਂ ਮੈਮ, ਮੈਨੂੰ ਐਂ ਦੱਸੋ ਨਾ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਸਕੂਲ ਆ ਕੇ ਕਿਹਾ ਵੀ ਅਸੀਂ ਬੱਚਾ ਐਤਕੀ ਲਾਉਣਾ ਜੀ, ਅਸੀਂ ਅਗਾਂਹ ਵਾਲੇ ਸਾਲ ਬੱਚੇ ਨੂੰ ਹਟਾ ਰਹੇ ਹਾਂ, ਸਾਡੇ ਤੇ ਜਾਂ ਮਾਇੰਡ 'ਚ ਹੀ ਹੈ ਨਹੀਂ ਮੈਮ।
ਮੈਮ ਅਸੀਂ ਤੁਹਾਨੂੰ ਕਿਹਾ, ਅਸੀਂ ਆਹ ਚੀਜ਼ ਸੋਚੀ ਜਾਂ ਤਾਂ ਤੁਹਾਡੇ ਇਕੱਲੇ ਬੱਚੇ ਨੂੰ ਆਪਾਂ ਬਾਹਰ ਕੱਢਿਆ ਹੈ ਨਾ, ਜਾਂ ਤਾਂ ਫਿਰ
ਹਾਂਜੀ ਹਾਂਜੀ ਕੋਈ ਨਹੀਂ ਨਹੀਂ ਮੈਮ ਹੁਣ ਨਹੀਂ ਨਹੀਂ ਉਹ ਗੱਲ ਨਹੀਂ ਮੈਮ, ਮੈਂ ਤੁਹਾਡੀ ਸਾਰੀ ਗੱਲ ਮੰਨਦੀ, ਹੋਰ ਇੰਨੇ ਬੱਚੇ ਆ ਨਾ, ਕਿਸੇ ਦੀ ਦੋ ਸੌ ਆ, ਚਾਰ ਸੌ ਭਾਵੇਂ ਹਜ਼ਾਰ, ਆਪਾਂ ਉਹ ਨਹੀਂ ਗੱਲ ਕਰ ਰਹੇ ਗੇ। ਚਲੋ ਇਹ ਬੱਚੇ ਦੀ ਇੱਕ ਦੀ ਫੀਸ ਰਹਿ ਗਈ, ਚਲੋ ਮੰਨ ਲਓ।
ਹੂੰ ਹੂੰ ਹੂੰ
ਹੁਣ ਤੁਸੀਂ ਰੋਜ਼ ਰੈਗੂਲਰ ਬੱਚਾ ਸਕੂਲ ਚੱਲ ਰਿਹਾ, ਕਦੇ ਬੱਚੇ ਨੇ ਉਹ ਨਹੀਂ ਕੀਤਾ ਵੀ ਮੈਂ ਜਾਣਾ ਨਹੀਂ ਜਾਂ ਕੁਛ ਵੀ। ਤੁਸੀਂ ਉਹ ਕਹਿ ਰਹੇ ਹੋ ਕਿ ਹੁਣ ਫੀਸ ਬਦਲੇ ਤੁਸੀਂ ਰੋਜ਼ ਕੱਢ ਦਿੰਦੇ ਹੋ, ਕੋਈ ਪ੍ਰੋਬਲਮ ਵੀ ਘਰ ਦੀ ਪਰਸਨਲ ਪ੍ਰੋਬਲਮ ਵੀ ਮੈਮ ਹੋ ਜਾਂਦੀ ਹੈ, ਉਹ ਤਾਂ ਕੋਈ ਚੱਕਰ ਹੀ ਨਹੀਂ ਐਡਾ।
ਚਲੋ ਤੁਸੀਂ ਨਾ ਇੱਕ ਲੈਟਰ ਲਿਖ ਕੇ ਭੇਜ ਦਿਓ ਕਿ ਇੰਨੀ ਡੇਟ ਨੂੰ ਅਸੀਂ ਸਾਰੀ ਪੇ ਕਰ ਦਾਂਗੇ, ਕੱਲ੍ਹ ਭੇਜ ਦਿਓ।
ਹਾਂਜੀ, ਤੁਸੀਂ ਬੱਚੇ ਦਾ ਪੇਪਰ ਤਾਂ ਦਵਾਓ ਨਾ। ਅਸੀਂ ਲੈਟਰ ਲੈਟਰ ਤਾਂ ਅਸੀਂ ਇਹ ਤੋਂ ਪਹਿਲਾਂ ਤਿੰਨ ਚਾਰ ਲਿਖ ਚੁੱਕੇ ਹਾਂ ਮੈਡਮ ਨੂੰ, ਪ੍ਰੋਬਲਮ ਵੀ ਪ੍ਰਿੰਸੀਪਲ ਮੈਮ ਨੂੰ ਦੱਸ ਚੁੱਕੇ ਹਾਂ।
ਠੀਕ,
ਅਸੀਂ ਤਾਂ ਇੱਥੋਂ ਤੀਕਰ ਕਹਿ ਚੁੱਕੇ ਹਾਂ ਵੀ ਸਾਨੂੰ ਪ੍ਰਿੰਸੀਪਲ ਮੈਮ ਦਾ ਇੱਕ ਵਾਰ ਤਾਂ ਨੰਬਰ ਦੇ ਦਿਓ।
ਲੈ ਲਓ ਨੰਬਰ, ਲੈ ਲਓ, ਲੈ ਦਿਓ ਨੰਬਰ।
ਹਾਂ ਹਾਂਜੀ, ਤੁਸੀਂ ਮੈਨੂੰ ਨੰਬਰ ਦੇ ਦਿਓ ਪਲੀਜ਼।
ਹਾਂਜੀ।
ਹਾਂ ਹਾਂਜੀ ਹਾਂਜੀ ਤੁਸੀਂ ਮੈਨੂੰ ਨੰਬਰ ਬੋਲ ਦਿਓ।
ਗਿਆਰਾਂ ਵਜਣ ਵਾਲੇ ਆ।
ਚੁਰਾਸੀ ਦੋ ਸੌ ਇਕਹੱਤਰ।
ਚੁਰਾਸੀ ਦੋ ਸੌ ਇਕਹੱਤਰ।
ਦੋ ਸੌ ਟ੍ਰਿਪਲ ਜ਼ੀਰੋ ਤਿੰਨ ਜ਼ੀਰੋ।
ਹਾਂਜੀ, ਤਿੰਨ ਜ਼ੀਰੋਆਂ। ਠੀਕ ਹੈ ਮੈਮ, ਹੁਣ ਤੁਸੀਂ ਬੱਚੇ ਨੂੰ ਪੇਪਰ 'ਚ ਤਾਂ ਪਾ ਦਿਓ ਨਾ ਪਲੀਜ਼, ਰਿਕੁਐਸਟ ਹੀ ਹੈ ਮੈਮ, ਸਾਡੇ ਬੱਚੇ ਦਾ ਸਾਲ ਮਰ
ਪਰ ਮੈਮ ਬਿਠਾ ਦਿੰਦੀ ਹਾਂ, ਪਰ ਇੱਕ ਵਾਰੀ ਜਿਹਨੇ ਵੀ ਮੇਰੇ ਨਾਲ ਪਹਿਲਾਂ ਗੱਲ ਕੀਤੀ, ਥੋੜ੍ਹਾ ਜਿਹਾ ਗੱਲ ਕਰਨ ਦਾ ਵੀ ਤਰੀਕਾ ਹੁੰਦਾ, ਅਸੀਂ ਤੁਹਾਡੇ ਨਾਲ ਕਿਵੇਂ ਗੱਲ ਕਰ ਰਹੇ ਹਾਂ, ਹੈ ਨਾ।
ਮੈਮ ਉਹ ਪੇਰੈਂਟਸ ਹੈ ਨਾ ਵੀ ਉਹ ਵੀ ਮੇਰੇ ਉਹ ਮੇਰੇ ਫਾਦਰ ਸਾਹਿਬ, ਉਹਨਾਂ ਨੂੰ ਐਂ ਵੀ ਉਹ ਵੀ ਡਿਪਰੈਸ਼ਨ 'ਚ ਹੋ ਜਾਂਦੇ ਕਈ ਵਾਰੀ। ਚਲੋ
ਭਾਵੇਂ ਹੁਣ, ਪਰ ਅਸੀਂ ਕਿਵੇਂ ਗੱਲ ਕਰ ਰਹੇ ਹਾਂ, ਭਾਵੇਂ ਜਿਵੇਂ ਵੀ ਵੱਡੀ ਏਜ 'ਚ ਨੇ ਸਾਡੇ, ਹੈ ਨਾ, ਮੈਂ ਰਿਸਪੈਕਟ ਨਾਲ ਗੱਲ ਕਰ ਰਹੀ ਹਾਂ, ਉਹਨਾਂ ਦਾ ਵੀ ਫਰਜ਼ ਹੈ ਵੀ ਅੱਗੋਂ ਗੱਲ ਸੁਣਨ ਤਾਂ ਸਹੀ ਮੈਂ ਕੀ ਗੱਲ ਕਹਿ ਰਹੀ ਹਾਂ।
ਨਹੀਂ ਨਹੀਂ, ਚਲੋ ਉਹ ਗੱਲ ਮੈਂ ਮੰਨ ਗਈ, ਤੁਸੀਂ ਪੇਪਰ ਦਵਾਓ ਪਲੀਜ਼ ਮੈਮ, ਪੇਪਰ ਦਵਾਓ ਤੁਸੀਂ।
ਹਾਂ।
ਮੈਂ ਕਰਦੀ ਪ੍ਰਿੰਸੀਪਲ ਨਾਲ ਗੱਲ।
ਹੈਲੋ,
ਹੈਲੋ ਹੈਲੋ, ਹਾਂਜੀ, good morning ma'am.
Good morning.
ਹਾਂਜੀ ਮੈਮ, मैं रहमत सिंह की मम्मा बोल रही हूँ, ਸਿਕਸ ਕਲਾਸ ਸੀ में।
ਅੱਛਾ ਜੀ।
ਹਾਂਜੀ ਹਾਂਜੀ, ਸ੍ਰੀ ਮੁਕਤਸਰ ਸਾਹਿਬ ਤੋਂ।
ਜੀ।
ਹਾਂਜੀ ਮੈਮ, ਅਸੀਂ ਨਾ ਮਤਲਬ ਚਾਲੀ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਗਏ ਸੀਗੇ ਪਾਪਾ ਵੀਹ ਇੱਕ ਵਾਰੀ ਵੀਹ ਆ, ਹੁਣ ਥੋੜ੍ਹੇ ਦਿਨ ਹੀ ਹੋਏ ਪੇਪਰ ਸਟਾਰਟ ਹੋਏ, ਉਦਣ ਕਰਵਾਇਆ।
ਅੱਛਾ ਜੀ।
ਹਾਂਜੀ ਮੈਮ, ਉਹ ਥੋੜ੍ਹੀ ਜਿਹੀ ਫੀਸ ਰਹਿੰਦੀ ਹੈ ਅਤੇ ਉਹ ਸਰ ਵੀ ਉਹ ਪੇਪਰ ਨਹੀਂ ਲੈ ਰਹੀਆਂ ਮੈਡਮਾਂ ਅਤੇ ਪਲੀਜ਼ ਮੈਂ
ਮੈਮ, ਇੱਕ ਵਾਰੀ ਨਾ ਤੁਸੀਂ ਨਾ ਜਾਂ ਤਾਂ ਕਲਰਕ ਦੇ ਨਾਲ ਆ ਕੇ ਗੱਲ ਕਰੋ ਨਾ, ਮੈਨੂੰ ਤਾਂ ਹੁਣ ਇਹਦੇ ਬਾਰੇ ਨਹੀਂ ਪਤਾ ਨਾ ਮੈਮ ਕਿੰਨੀ ਉਹਦੀ ਅਮਾਉਂਟ ਰਹਿੰਦੀ ਹੈ।
ਹਾਂਜੀ ਮੈਮ, ਰਹਿੰਦੀ ਤਾਂ ਚਾਲੀ ਹਜ਼ਾਰ ਹੈ, ਪੰਤਾ ਬਿਆਲੀ ਕੁ।
ਚਾਲੀ ਹਜ਼ਾਰ ਮੈਮ?
ਹਾਂਜੀ ਮੈਮ, ਮੇਰੇ ਪਾਪਾ ਦੇ ਮਤਲਬ ਨਾ ਮੇਰੇ ਪਾਪਾ ਦੇ ਕੋਈ ਪ੍ਰੋਬਲਮ ਆ ਗਈ ਸੀ, ਅਸੀਂ ਐਪਲੀਕੇਸ਼ਨਾਂ ਵੀ ਪਾਈਆਂ ਸੀ ਮੈਮ ਤੁਹਾਡੇ ਕੋਲੇ।
ਮੈਮ, ਇੱਕ ਵਾਰੀ ਨਾ ਮੇਰੀ ਛੋਟੀ ਜਿਹੀ ਬੇਨਤੀ ਸੁਣੋ ਨਾ ਮੈਮ। ਜੇ ਮੈਮ ਕਿਸੇ ਬੱਚੇ ਦੀ ਤਨਖਾਹ ਫੀਸ ਇੰਨੀ ਜ਼ਿਆਦਾ ਰਹਿੰਦੀ ਹੈ, ਟੀਚਰਸ ਦੀ ਸੈਲਰੀਜ਼ ਕਿਵੇਂ ਨਿਕਲਣਗੀਆਂ ਮੈਮ?
ਹਾਂਜੀ। ਮੈਮ, ਉਹ ਗੱਲ ਮੰਨ ਰਹੇ ਹਾਂ ਨਾ ਵੀ ਅਸੀਂ ਉਹ ਨਹੀਂ ਕਹਿ ਰਹੇ ਕਿ ਵੀ।
ਮੈਮ, ਇੱਕ ਤੋਂ ਇੱਕ ਬਾਅਦ ਇੱਕ ਜਿਹੜੀ ਫੈਸਿਲਿਟੀ ਦੇਣੀ ਪੈਂਦੀ ਹੈ ਨਾ ma'am, you can better understand ਨਾ ਕਿ ਮੈਮ ਉਸ ਚੀਜ਼ ਨਾਲ ਕਿਵੇਂ ਅਕੋਮੋਡੇਟ ਹੋਊਗਾ। ਮੈਮ, ਆਪਾਂ ਨੂੰ ਇਹ ਕਿੰਨਾ ਜ਼ਿਆਦਾ ਸ਼ਰਮ ਆਉਂਦੀ ਹੈ, ਬੱਚੇ ਜਿਹੜੇ ਆਪਣੇ ਕੋਲੋਂ ਇੰਨੇ ਸਾਲਾਂ ਤੋਂ ਪੜ੍ਹੇ ਹੁੰਦੇ ਨੇ, ਉਹਨਾਂ ਨੂੰ ਜਾ ਕੇ ਸਾਰੇ ਬੱਚਿਆਂ ਸਾਹਮਣੇ ਜਦੋਂ ਪਿਨ ਪੁਆਇੰਟ ਵੀ ਕਰਦੇ ਆ ਨਾ, ਹਰ ਇੱਕ ਨੂੰ ਪਤਾ ਲੱਗਦਾ ਬੱਚਾ ਕਿੰਨੇ ਇਮੋਸ਼ਨਲਸ ਹੁੰਦੇ ਆ ਮੈਮ।
ਹਾਂਜੀ ਮੈਮ, ਉਹ ਕੱਲ੍ਹ ਸਕੂਲ ਨਹੀਂ, ਉਹ ਰੈਗੂਲਰ ਸਕੂਲ ਚੱਲ ਰਿਹਾ ਸੀ ਨਾ ਜਦੋਂ ਮਤਲਬ ਹੁਣ ਜਿੱਦਣ ਰਿਵੀਜ਼ਨ ਡੇ ਹੁੰਦਾ, ਉਹ ਫਿਰ ਕਹਿੰਦਾ ਮੰਮਾ ਮੈਂ ਅੱਜ ਘਰੇ ਰਹਿ ਜਾਣਾ, ਮੈਂ ਘਰੇ ਰਿਵੀਜ਼ਨ ਕਰ ਲੂੰਗਾ ਵੀ ਕਿਉਂਕਿ ਮੈਮ ਮੈਨੂੰ ਕਲਾਸ 'ਚੋਂ ਬਾਹਰ ਕੱਢਣਗੇ, ਹੈ ਨਾ।
ਜੀ। ਹਾਂਜੀ ਮੈਮ, ਜਦੋਂ ਤੱਕ ਤੁਸੀਂ ਤੁਹਾਡੀ ਮੈਮ ਪੇਮੈਂਟ ਨਹੀਂ ਪੂਰੀ ਹੁੰਦੀ ਨਾ ma'am, this is very very tough to say ma'am, examination ਲੈਣਾ ਬਹੁਤ ਔਖਾ ਜੀ।
ਨਹੀਂ ਨਹੀਂ ਮੈਮ, ਉਹ ਥੋੜ੍ਹਾ ਜਿਹਾ ਐਂ ਸੀ ਨਾ ਵੀ ਪਿਛਲੇ ਪਿਛਲੇ ਸਾਲ ਵੀ।
ਉਹਦੇ ਨਾਲ ਹੈ ਜਦੋਂ ਇੱਕ ਇਕੱਲਾ ਤੁਹਾਡਾ ਬੱਚਾ ਨਹੀਂ ਨਾ ਮੈਮ, ਪੰਜ ਹੋਰ ਬੱਚੇ ਨੇ ਮੈਮ। ਜੇ ਤੁਹਾਡੇ ਬੱਚੇ ਨੂੰ ਅੰਦਰ ਲੀਵ ਕਰਦੇ ਆ, ਜਿਨ੍ਹਾਂ ਦਾ ਹੁਣ ਪੰਦਰਾਂ ਹਜ਼ਾਰ ਰੁਪਈਆ ਪਿਆ ਹੋਇਆ, ਉਹਨਾਂ ਦਾ ਜਵਾਬ ਹੈ ਮੈਡਮ ਉਹ ਤਾਂ ਚਾਲੀ ਹਜ਼ਾਰ ਨੂੰ ਤੁਸੀਂ ਪੇਪਰ ਲਈ ਜਾਂਦੇ ਹੋ ਤੇ ਸਾਡਾ ਤੇ ਪੰਦਰਾਂ ਹਜ਼ਾਰ ਆ ਜੀ, ਉਹਦਾ ਸਾਨੂੰ ਕਿਉਂ ਨਹੀਂ ਰਿਲੀਵ ਕਰਨ ਦੀ ਕੋਸ਼ਿਸ਼ ਕਰ ਰਹੇ ਮੈਮ?
ਉਹ ਤਾਂ ਮੈਮ ਨਹੀਂ ਨਹੀਂ ਮੈਮ, ਉਹ ਗੱਲ ਕਰ ਰਹੇ ਮੈਮ, ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਪਾਪ ਮਤਲਬ ਰਹਿਮਤ ਦੇ ਪਾਪਾ 'ਤੇ ਵੀ ਪ੍ਰੋਬਲਮ ਸੀ ਕੁਛ ਅਤੇ ਇਨ ਮੇਰੇ ਫਾਦਰ ਸਾਹਿਬ 'ਤੇ ਵੀ ਕੋਈ ਪ੍ਰੋਬਲਮ ਆ ਗਈ ਸੀਗੀ, ਇਸ ਕਰਕੇ ਮੈਮ ਮੈਂ ਐਪਲੀਕੇਸ਼ਨਾਂ ਵੀ ਤਿੰਨ ਐਪਲੀਕੇਸ਼ਨਾਂ ਵੀ ਤੁਹਾਡੇ ਕੋਲੇ ਪਾਈਆਂ ਸੀ।
ਜੀ। ਮੈਡਮ, ਜਿਹੜੀਆਂ ਐਪਲੀਕੇਸ਼ਨਸ ਤੁਸੀਂ ਦੇ ਦਿਓਗੇ ਨਾ ਮੈਮ, ਕਿੱਥੋਂ ਰਿਲੀਵ ਕਰਾਣੀ ਹੈ? ਕੋਈ ਗਵਰਨਮੈਂਟ ਦਾ ਖਾਤਾ ਤਾਂ ਹੈ ਨਹੀਂ ਨਾ ਮੈਮ ਜਿਹਦੇ ਚੋਂ ਪੈਸੇ ਆ ਜਾਣੇ ਨੇ ਤੇ ਆਪਾਂ ਐਡਜਸਟ ਕਰ ਲਾਂਗੇ।
ਨਹੀਂ ਮੈਮ, ਉਹ ਗੱਲ ਨਹੀਂ ਸੀ, ਮੈਂ ਤਾਂ ਹਾਂਜੀ ਹਾਂਜੀ, ਚੌਥੀ ਕਲਾਸ ਪੰਜਵੀਂ ਦੀ ਤਾਂ ਮੈਂ ਕਲੀਅਰ ਕੀਤੀ ਹੋਈ ਹੈ ਫੀਸ ਅਸੀਂ।
ਇਹ ਤਾਂ ਮੈਮ ਪ੍ਰਾਈਵੇਟ ਹੈ ਨਾ ਮੈਮ। ਮੈਮ, ਦੋ ਦੋ ਸਾਲਾਂ ਦੀ ਫੀਸ ਤੁਹਾਡੀ ਬੈਲੈਂਸ ਬੋਲ ਰਹੀ ਹੈ ਜੀ।
ਨਹੀਂ ਮੈਮ, ਦੋ ਸਾਲ ਦੀ ਫੀਸ ਨਹੀਂ ਗੀ ਮੈਮ, ਐਤਕੀ ਵਾਲੇ ਸਾਲ ਦੀ ਹੈ, ਪਿਛਲੇ ਸਾਲਾਂ ਦੀ ਦੋਨਾਂ ਦੀ ਪੂਰੀ ਹੈ।
अभी होल्ड पे रखना, मैं।
ਇਹ ਇੱਕ ਮਿੰਟ ਹੋਲਡ ਕਰਨਾ ਮੈਮ।
मैम, अभी ना इनके फादर।
था कम फीस पे और उसके बाद रात को गुरप्रीत को भी मैंने फ़ोन किया है, ਤੁਸੀਂ ਬੱਚਿਆਂ ਨੂੰ ਹਰਾਸ ਕਰ ਰਹੇ ਹੋ, ਸਾਡਾ ਬੱਚਾ ਮਤਲਬ ਇੰਨਾ ਜ਼ਿਆਦਾ ਫਾਦਰ ਨੂੰ ਇੰਨਾ ਜ਼ਿਆਦਾ ਗੰਦਾ ਬੋਲਿਆ, ਬਹੁਤ ਹੀ ਜ਼ਿਆਦਾ।
ਹੂੰ
ਪਿੱਛੇ ਵੀ ਬੋਲੀ ਗਏ ਜਦੋਂ ਉਹਨਾਂ ਨਾਲ।
ਮੈਮ, ਆਪ ਸੁਣ ਰਹੇ ਹੋ?
ਉਹ ਮੈਮ ਸੌਰੀ, ਪਾਪਾ ਮਾੜਾ ਜਿਹਾ ਡਿਪਰੈਸ਼ਨ ਚ ਕਰਕੇ ਮੈਮ ਉਹ ਕਰ ਰਹੇ ਆ ਹਨਾ, ਵੀ ਉਹਨਾਂ ਨੂੰ ਦਿੱਕਤ ਆ ਰਹੀ, ਬੱਚਾ ਜਦੋਂ ਰੋਣ ਲੱਗ ਜਾਂਦਾ।
ਹੈਲੋ
ਕਹਿੰਦੇ ਮੈਂ ਐਮਐਲਏ ਨੂੰ ਲੈ ਕੇ ਸਕੂਲ ਆ ਜਾਂਦੀ।
ਮੈਡਮ, ਤੁਸੀਂ ਜਿਹੜੀ ਗੱਲਬਾਤ ਕਰ ਰਹੇ ਹੋ ਨਾ, ਇੰਨੀ ਥ੍ਰੈਟਨ ਵਾਰਨ ਕਰ ਰਹੇ ਹੋ ਵੀ ਅਸੀਂ ਗੁਰਪ੍ਰੀਤ ਨੂੰ ਕਹਿਤਾ, ਗੁਰਪ੍ਰੀਤ ਕੋਈ ਕੀ ਡਿਪਟੀ ਕਮਿਸ਼ਨਰ ਆ ਮੈਮ?
ਨਹੀਂ ਨਹੀਂ ਮੈਮ, ਉਹ ਕੋਈ ਚੱਕਰ ਨੀ ਗਾ ਹਨਾ, ਵੀ ਉਹ ਪਾਪਾ ਦੀ ਗੱਲ ਹੈ।
ਮੈਡਮ, ਜਿਹੜੀ ਤੁਸੀਂ ਇਸ ਤਰ੍ਹਾਂ ਦੀ ਮੈਮ ਗੱਲ ਕਰੋਗੇ ਨਾ ਜੀ, ਅਸੀਂ ਉਹਨੂੰ ਗੁਰਪ੍ਰੀਤ ਨੂੰ ਕਹਿ ਕੇ ਆਏ ਹਾਂ, ਫਿਰ ਤਾਂ ਮੈਮ ਇਹ ਵਾਲਾ ਕੇਸ ਬੰਦਾ ਇਹ ਮੂੰਹ ਚੋਂ ਇਹੀ ਕਹੇਗਾ ਨਾ, ਠੀਕ ਹੈ, ਪਹਿਲੇ ਤੁਸੀਂ ਗੁਰਪ੍ਰੀਤ ਨਾਲ ਹੀ ਸ਼ੇਅਰ ਕਰ ਲਓ।
ਮੈਮ, ਉਹ ਕਹਿੰਦੇ ਐਮਐਲਏ ਨੂੰ ਲੈ ਕੇ ਆਉਂਦੀ ਹਾਂ ਸਕੂਲ।
ਨਹੀਂ ਮੈਮ, ਮੇਰਾ ਬੱਚਾ ਤਾਂ ਇੱਥੋਂ ਹੀ ਚੱਲ ਰਿਹਾ ਸੱਤ ਸਾਲ ਤੋਂ ਹਨਾ ਮੈਮ।
ਹਾਂ ਵੀ ਅਸੀਂ ਨਾ ਮੈਡਮ, ਅਸੀਂ ਐਮਐਲਏ ਨੂੰ ਲੈ ਕੇ ਆਵਾਂਗੇ। ਮੈਮ, ਇਸ ਤਰ੍ਹਾਂ ਦੀਆਂ threaten warn doesn't suits ma'am. ਮਤਲਬ ਇਹ ਤਾਂ ਮੈਂ ਖੜੇ ਸ਼ਰੇਆਮ ਕਿਸੇ ਨੂੰ ਬਲੈਕਮੇਲ ਕਰਨ ਵਾਲੀ ਗੱਲ ਹੋਈ ਨਾ ਮੈਮ, ਵੀ ਅਸੀਂ ਐਮਐਲਏ ਨੂੰ ਲੈ ਕੇ ਆ ਜਾਵਾਂਗੇ।
ਤੇ ਮੈਮ ਇੱਕ ਮਿੰਟ, ਚਲੋ ਸੌਰੀ ਮੈਮ, ਪਾਪਾ ਵੱਡੇ ਆ ਹਨਾ, ਮੈਂ ਮੰਨਦੀ ਆ ਵੀ ਪਾਪਾ ਤੋਂ ਮੇਰੇ ਪਾਪਾ ਥੋੜੇ।
ਮੈਡਮ, ਇਹ ਕੋਈ ਗੱਲ ਦਾ ਜਵਾਬ ਥੋੜੀ ਹੈ ਜੀ ਮੈਮ। ਇਹਦੇ ਵਿੱਚ ਹੈ ਜਿਹੜੇ ਟੀਚਰ ਦੀ ਆਪਾਂ, ਮੈਡਮ ਤੁਸੀਂ ਸੁਣੀ, ਮੇਰੀ ਗੱਲ ਸੁਣੋ ਨਾ ਜੀ, ਜਿਹੜੀ ਟੀਚਰ ਦੀ ਆਪਾਂ ਇੰਨੀ ਇਨਸਲਟ ਕਰ ਦਿਆਂਗੇ, ਤੁਹਾਡੇ ਕੋਲੋਂ ਕੱਲ ਨੂੰ ਕਿਸ ਤਰ੍ਹਾਂ ਦੀ ਡੀਲ ਕਰੇਗੀ ਉਹ?
ਮੈਮ ਮੈਂ ਮੰਨ ਰਹੀ ਆ ਵੀ ਪਾਪਾ।
ਤੁਹਾਡੇ ਨੂੰ ਕਦੀ ਵੀ ਮੂੰਹ ਚੁੱਕ ਕੇ ਤੁਹਾਡੇ ਬੱਚੇ ਨੂੰ ਪੜ੍ਹਾਈ ਦੇ ਲਈ ਕੁਝ ਕਹਿ ਸਕੇਗੀ ਮੈਮ?
ਨਹੀਂ ਨਹੀਂ, ਉਹ ਗੱਲ ਤਾਂ ਮੰਨਦੇ ਆ ਮੈਮ, ਹਾਂਜੀ। ਮੇਰੇ ਪਾਪਾ ਨੂੰ ਤਾਂ ਮੈਂ ਸੌਰੀ ਫੀਲ ਕਰ ਰਹੀ ਹਾਂ ਨਾ ਮੈਮ, ਮੈਂ ਕਹਿ ਰਹੀ ਵੀ ਪਾਪਾ ਮਤਲਬ ਉਹਨਾਂ ਦੇ ਉੱਤੇ ਸਾਰੀ ਟੈਨਸ਼ਨ ਉਹਨਾਂ ਦੇ ਉੱਪਰ ਹੈ ਨਾ ਮੈਮ, ਜਦੋਂ ਬੱਚਾ ਰੋਣ ਲੱਗ ਜਾਂਦਾ ਫਿਰ ਪਾਪਾ ਨੂੰ ਵੀ ਟੈਨਸ਼ਨ ਆਉਂਦੀ ਹੈ।
ਹਾਂਜੀ ਮੈਮ, ਇਹ ਪਰ ਮਜਬੂਰੀ ਹੈ ਨਾ ਮੈਮ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਮੈਮ। ਜੇ ਤਾਂ ਆਪਾਂ ਆਪਣਾ ਸਟੈਂਡਰਡ ਸਕੂਲ ਦਾ ਇਸ ਤਰ੍ਹਾਂ ਹੀ ਮੇਨਟੇਨ ਕਰਕੇ ਰੱਖਣਾ ਚਾਹੁੰਦੇ ਹਾਂ ਜਾਂ ਹਰ ਚੀਜ਼ ਦੀ ਫੈਸਿਲਿਟੀ ਮੰਗਣਾ ਚਾਹੁੰਦੇ ਹਾਂ ਮੈਮ, ਤੁਹਾਨੂੰ ਬੈਠੇ ਬਿਠਾਏ ਨਾ ਮੈਮ ਕਿਸੇ ਸਕੂਲ ਦੇ ਵਿੱਚ ਵੀ ਤੁਸੀਂ ਜਾ ਕੇ ਰਿਕਾਰਡ ਨਿਕਾਲ ਕੇ ਦੇ ਸਕਦੇ ਹੋ। ਅਸੀਂ ਇੱਥੇ ਰੋਬੋਟਿਕ ਲੈਬ ਸ਼ੁਰੂ ਕੀਤੀ ਹੈ, ਇੱਕ ਰੁਪਈਆ ਵੀ ਪੇਰੈਂਟਸ ਕੋਲੋਂ ਚਾਰਜ ਨਹੀਂ ਕਰ ਰਹੇ, ਫਿਊਚਰ ਵਾਸਤੇ ਵੀ ਨਹੀਂ ਚਾਰਜ ਕਰਨ ਲੱਗੇ ਮੈਮ। ਨਵੀਂ ਜਿਹੜੀ ਨਾ ਏ ਆਈ, ਆਰਟੀਫਿਸ਼ੀਅਲ ਇੰਟੈਲੀਜੈਂਸੀ ਜਿਹੜੀ ਹੈ, ਉਹ ਸ਼ੁਰੂ ਕਰ ਰਹੇ ਹਾਂ, ਇੱਕ ਰੁਪਈਆ ਵੀ ਉਹਨਾਂ ਕੋਲੋਂ ਐਕਸਟਰਾ ਨਹੀਂ ਲੈ ਰਹੇ ਮੈਮ।
ਹਾਂ ਹਾਂਜੀ ਹਾਂਜੀ।
ਇਨਫੈਕਟ ਸਿਰਫ ਹੰਡਰਡ ਰੁਪੀਜ਼ ਲੈ ਕੇ ਉਹਨਾਂ ਦੀ ਬੁੱਕਸ ਨੂੰ ਵੀ ਉੱਥੇ ਹੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਮ।
ਓਕੇ ਓਕੇ ਮੈਮ।
ਮਤਲਬ ਜਿਹੜੀਆਂ ਨਾ ਇਹ ਸਾਰੀਆਂ ਇੰਨੀਆਂ ਫੈਸਿਲਿਟੀਆਂ ਜੇ ਹੋਣ, ਜੇ ਆਪਾਂ ਕਹੀਏ ਵੀ ਇਹ ਚੀਜ਼ ਸਾਨੂੰ ਫੀਸ ਨੂੰ ਅਸੀਂ ਅਕਮੋਡੇਟ ਕਰੀਏ ਵੀ ਸਾਡੇ ਘਰ ਦੀ ਪ੍ਰੋਬਲਮ ਹੈ, ਫਿਰ ਤਾਂ ਮੈਮ ਅਸੀਂ ਆਪਣੇ ਸਕੂਲ ਦੀਆਂ ਪ੍ਰੋਬਲਮ ਤੁਹਾਨੂੰ ਦੱਸਣਾ ਸ਼ੁਰੂ ਕਰ ਦਿੰਦੇ ਹਾਂ। ਜੇ ਤੁਸੀਂ ਕੋਈ ਸਿਫਾਰਿਸ਼ ਪਵਾ ਹੀ ਸਕਦੇ ਹੋ ਤੇ ਫਿਰ ਐਮਐਲਏ ਕੋਲ ਲੈ ਕੇ ਆਪਾਂ ਇਕੱਠੇ ਹੀ ਚੱਲਦੇ ਹਾਂ ਮੈਮ।
ਨਹੀਂ ਨਹੀਂ, ਉਹ ਚੱਕ ਨਹੀਂ ਮੈਮ।
ਜੇ ਐਮਐਲਏ ਇੰਨੇ ਚੱਜ ਲੱਚਦੇ ਹੋਣ ਤੇ ਆਪਾਂ ਐਮਐਲਏ ਕੋਲ ਜਾਂਦੇ ਹਾਂ ਜੀ, ਸਾਨੂੰ ਤੁਹਾਡੀ ਏਡ ਦਿਓ।
ਉਹ ਨਹੀਂ ਨਹੀਂ, ਉਹ ਗੱਲ ਤਾਂ ਮੈਂ ਮੰਨਦੇ ਕੀ ਹੈ ਨਾ, ਪਾਪਾ ਮਤਲਬ ਪਾਪਾ ਤੇ ਸਾਰਾ ਬੋਝ ਆ ਨਾ ਘਰ ਦਾ ਸਾਰਾ, ਮਤਲਬ ਫੈਮਿਲੀ ਦਾ ਬੋਝ ਮੇਰੇ ਪਾਪਾ ਤੇ ਹੈ।
ਪਰ ਇਹ ਗੱਲ ਨਾ ma'am, this is very very ridiculous ma'am. ਥੋੜੀ ਬਹੁਤੀ ਫੀਸ ਐਡਜਸਟ ਕਰੋ, ਅਸੀਂ ਵੀ ਥੋੜੀ ਬਹੁਤੀ ਐਡਜਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰ ਪੇਪਰ ਦੇ ਪਹਿਲੇ ਥੋੜੀ ਬਹੁਤੀ ਫੀਸ ਦੇਣਾ ਸ਼ੁਰੂ ਕਰੋ ਜੀ।
ਨਹੀਂ ਨਹੀਂ ਮੈਮ, ਮੈਨੂੰ ਪਤਾ ਵੀ। ਹਾਂਜੀ ਮੈਂ ਮੈਮ ਇਹਨਾਂ ਨੂੰ ਮੈਮ ਇਹਨਾਂ ਨੂੰ ਇਹੀ ਗੱਲ ਕਹੀ ਸੀ, ਤੁਸੀਂ ਬੱਚੇ ਤੋਂ ਪਲੀਜ਼ ਪੇਪਰ ਰਿਕੁਐਸਟ ਲੈ ਲਓ ਵੀਹ ਤਰੀਕ ਤੀਕਰ, ਅਸੀਂ ਕੁਛ ਨਾ ਕੁਛ ਹੋਰ ਭਰ ਜਾਂਦੇ ਹਾਂ।
ਮੈਡਮ ਮੇਰੀ ਮੇਰੀ ਮੈਡਮ ਮੇਰੀ ਗੱਲ ਸੁਣੋ ਜੀ, ਅਠਾਰਾਂ ਤਰੀਕ ਨੂੰ ਪੇਪਰ ਫਿਨਿਸ਼ ਹੋ ਜਾਣਾ ਨੇ। ਫਿਰ ਤੁਹਾਡੇ ਵਰਗੇ ਪੇਰੈਂਟਸ ਜਿਹੜੇ ਨੇ, ਉਹਨੂੰ ਪਤਾ ਕੀ ਗੱਲ ਕਰਦੇ ਨੇ, ਜਿਵੇਂ ਇੱਕ ਹੋਰ ਤੁਹਾਡੇ ਵਰਗਾ ਇੱਕ ਬੱਚਾ ਵਾ ਜਿਹਨੂੰ ਅਨਸਰਟਨਟੀ ਨਾ, ਜਿਵੇਂ ਪਿਛਲੇ ਸਾਲ ਤੱਕ ਦੀ ਨਾ ਉਹਦੀ ਫੀਸ ਨਹੀਂ ਆ ਸਕੀ ਸੀ ਬੱਸ ਦੀ। ਅੱਗੋਂ ਉਹਨਾਂ ਦਾ ਜਵਾਬ ਹੈ, ਜੇ ਤੁਸੀਂ ਪਿਛਲੇ ਸਾਲ ਸਾਨੂੰ ਅਕੋਮੋਡੇਟ ਕਰ ਲਿਆ, ਹੁਣ ਵੀ ਇਹ ਵੀ ਕਰੋ, ਪਹਿਲੇ ਕਿਉਂ ਨਹੀਂ ਸਾਨੂੰ ਦੱਸਿਆ? ਮਤਲਬ ਹੁਣ ਤੁਸੀਂ ਦੇਖੋ, ਤੁਹਾਨੂੰ ਕਿੰਨੀ ਸਿਰਖਪਾਈ ਕੀਤੀ ਹੈ ਨਾ, ਕਦੀ ਤੁਸੀਂ ਆ ਗਏ, ਕਦੀ ਤੁਹਾਡੇ ਫਾਦਰ ਇਨ ਲਾ ਆ ਗਏ, ਕਦੀ ਤੁਹਾਡੇ ਹਸਬੈਂਡ ਹੋ ਗਏ, ਮਤਲਬ ਪੰਜ ਜਣਿਆਂ ਨੂੰ ਅਸੀਂ ਅਕੋਮੋਡੇਟ ਕਰਦੇ ਆ ਨਾ। ਇੱਕ ਤਾਂ ਸਾਰੇ ਟੱਬਰ ਦੇ ਵਿੱਚ ਇਹ ਹੁੰਦਾ ਵੀ ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ।
ਮੈਮ ਅਸੀਂ ਤਾਂ ਸਕੂਲ ਹੀ ਨਹੀਂ ਆਏ ਅੱਜ ਤੀਕਰ, ਬੱਚੇ ਨੂੰ ਸੱਤ ਸਾਲ ਹੋ ਗਏ ਲੱਗੇ ਆ।
ਤੇ ਉਹ ਮੈਡਮ, ਮੈਂ ਤੁਹਾਨੂੰ ਜਨਰਲ ਕੇਸ ਦੱਸ ਰਹੀ ਹਾਂ ਮੈਡਮ, ਕੇਸ ਦੱਸ ਰਹੀ ਹਾਂ। ਬਾਕੀ ਜਿਹੜੀ ਇੱਥੇ ਦੀ ਮੈਂਟੈਲਿਟੀ ਕਿਸ ਤਰ੍ਹਾਂ ਦੀ ਹੈ ਮੈਮ।
ਸੋ ਪਲੀਜ਼ ਅਕੋਮੋਡੇਟ ਕਰੋ, ਥੋੜੀ ਬਹੁਤੀ ਫੀਸ ਦਿਓ ਮੈਮ।
ਨਹੀਂ ਨਹੀਂ, ਉਹ ਸੌਰੀ, ਮੈਂ ਮੰਨ ਮੰਨ ਰਹੀ ਹਾਂ ਮੈਮ।
ਵੀਹ ਵੀਹ ਤਰੀਕ ਤੱਕ ਨਹੀਂ ਹੋ ਸਕਦਾ ਮੈਮ, ਜਦੋਂ ਪੇਪਰ ਹੋ ਜਾਣਗੇ ਨਾ, ਫਿਰ ਸਾਡੇ ਕੋਲ ਕੀ ਰਹਿ ਜਾਊਗਾ ਮੈਮ?
ਨਹੀਂ ਮੈਮ, ਹੋ ਜਾਣਗੇ। ਮੇਰੇ ਬੱਚੇ ਦਾ ਚੌਥੀ ਦਾ, ਪੰਜਵੀਂ ਦਾ ਸਰਟੀਫਿਕੇਟ ਵੀ ਤੁਹਾਡੇ ਕੋਲੇ ਪਿਆ ਮੈਮ, ਉਹ ਤਾਂ ਕਲੀਅਰ ਹੈ। ਮੈਂ ਕਹਿ ਰਹੀ ਹਾਂ, ਮੈਂ ਛੇਵੀਂ ਦਾ ਸਰਟੀਫਿਕੇਟ ਵੀ ਲੈਣਾ।
ਮੈਡਮ, ਜੇ ਤੁਹਾਡਾ ਚੌਥੀ ਦਾ ਵੀ ਸਰਟੀਫਿਕੇਟ ਤੁਹਾਡਾ ਰਹਿ ਗਿਆ, ਤੁਹਾਨੂੰ ਸਰਟੀਫਿਕੇਟ ਦੀ ਲੋੜ ਕੀ ਹੈ ਫਿਰ ਮੈਮ? ਜਿਹੜਾ ਬੰਦਾ ਆਲਰੇਡੀ ਤੁਸੀਂ ਕਹਿੰਦੇ ਹੋ ਜੀ ਫੋਰ ਫਿਫਥ ਦਾ ਵੀ ਇੱਥੇ ਹੀ ਪਿਆ, ਇਹਦਾ ਮਤਲਬ ਤੁਸੀਂ ਪਿਛਲੇ ਸਾਲ ਫੀਸ ਨਹੀਂ ਦਿੱਤੀ ਨਾ ਮੈਮ।
ਮੈਮ, ਭਰੀਆਂ ਆ ਫੀਸਾਂ, ਤਿੰਨ ਵਾਰ ਲੈਣ ਆਈ ਹਾਂ, ਮੈਂ ਖੁਦ ਲੈਣ ਆਈ ਹਾਂ, ਮੈਨੂੰ ਕਹਿੰਦੇ ਲੱਭ ਕੇ ਦੇਵਾਂਗੇ।
ਮੈਡਮ, ਜੇ ਜੇ ਤੁਸੀਂ ਜੇ ਤੁਸੀਂ ਆਪਣੀ ਫੀਸ ਦੇ ਚੁੱਕੇ ਹੋ, ਫਿਰ ਮੈਮ ਤੁਹਾਡਾ ਜਿਹੜਾ ਪੈਂਡਿੰਗ ਸਰਟੀਫਿਕੇਟ ਹੈ ਉਹ ਤੁਹਾਡੇ ਡਿਊ ਕਿਉਂ ਨਹੀਂ ਹੋਇਆ ਮੈਮ?
ਮੈਮ, ਇਹਨਾਂ ਨੇ ਮੈਨੂੰ ਪੂਜਾ ਮੈਮ ਦੀ ਕਲਾਸ ਸੀ, ਮੇਰਾ ਬੇਟਾ ਉਹ ਪੂਜਾ ਮੁਜਰਾਲ ਮੈਮ ਦੀ ਕਲਾਸ, ਮੈਮ ਨੂੰ ਮੈਂ ਫੋਨ ਸਪੈਸ਼ਲ ਕੀਤੇ ਤਿੰਨ ਤਿੰਨ ਵਾਰ। ਮੈਂ ਸਕੂਲ 'ਚ ਵੀ ਆਈ ਹਾਂ ਮੈਮ, ਜਿੱਦਣ ਮੈਂ ਕਲੀਅਰ ਇਹਦੀ ਪੰਜਵੀਂ ਕਲਾਸ ਦੀ ਫੀਸ ਕਰਕੇ ਗਈ ਆਪਣੇ ਬੱਚੇ ਦੀ, ਮੈਨੂੰ ਕਹਿੰਦੇ ਸਰਟੀਫਿਕੇਟ ਇੱਥੇ ਉੱਤੇ ਪਏ ਆ, ਅਸੀਂ ਦੇ ਦਾਂਗੇ ਦੋ ਚਾਰ ਦਿਨਾਂ 'ਚ।
ਨਹੀਂ ਮੈਮ।
ਉਹ ਚੌਥੀ ਪੰਜਵੀਂ ਦਾ ਵੀ ਨਹੀਂ ਮੈਮ ਮੈਨੂੰ ਮਿਲਿਆ ਸਰਟੀਫਿਕੇਟ।
ਮੈਮ ਮੈਮ ਮੈਂ ਤੁਹਾਨੂੰ ਨਾ ਜੀ ਇੰਜ ਨਾ ਕਰੋ, ਇਹ ਇਹ ਪੇਪਰ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਗਲੇ ਪੇਪਰ ਤੱਕ ਤੁਹਾਨੂੰ ਫੀਸ ਦੇਣੀ ਪਏਗੀ ਮੈਮ।
ਮੈਮ, ਰਿਕੁਐਸਟ ਹੀ ਹੈ ਮੇਰੀ, ਮੈਂ ਵੀਹ ਤਰੀਕ ਤੱਕ ਜਿਵੇਂ ਮਰਜ਼ੀ ਕਰਵਾਵਾਂ, ਮੈਂ ਕਰਵਾ ਦੂੰਗੀ।
ਮੈਡਮ, ਵੀਹ ਤਰੀਕ ਤੱਕ ਨਹੀਂ ਹੋ ਸਕਦਾ ਮੈਮ। ਤੁਹਾਡਾ ਜਿਹੜਾ ਬੈਕਗ੍ਰਾਉਂਡ ਹੈ ਨਾ ਜੀ, ਮੈਨੂੰ ਇੱਥੇ ਕਲਰਕ ਨਾ ਖੜੇ ਨਹੀਂ ਹੋਣ ਦੇਣਗੇ, ਮੈਂ ਤੁਹਾਨੂੰ ਪਰਮਿਟ ਨਹੀਂ ਕਰ ਸਕਦੀ।
ਮੈਮ, ਮੈਂ ਗੱਲ ਮੰਨ ਰਹੀ ਹਾਂ ਵੀ ਪਾਪਾ ਮੇਰੇ ਰੂਡ ਬੋਲੇ ਨਾ, ਉਹਨਾਂ ਦੀ ਵਜ੍ਹਾ ਤੋਂ ਬੱਚੇ ਨੂੰ ਤਾਂ ਨਾ ਕਰੋ।
ਮੈਂ ਤੁਹਾਨੂੰ ਅੱਜ ਦਾ ਪੇਪਰ ਦਵਾ ਰਹੀ ਹਾਂ। ਮੈਡਮ, ਮੈਂ ਤੁਹਾਡਾ ਜਿਹੜਾ ਨਾ ਜੀ ਬੱਚੇ ਦੇ ਵਾਸਤੇ ਇਸ ਕਰਕੇ ਨਹੀਂ ਕਰ ਰਹੇ ਵੀ ਤੁਹਾਡੇ ਹਸਬੰਡ ਰੂਡ ਬੋਲੇ ਨੇ, ਇਸ ਕਰਕੇ ਕਹਿ ਰਹੇ ਹਾਂ ਤਿੰਨ ਸਾਲਾਂ ਤੋਂ ਮੈਡਮ, ਤਿੰਨ ਸਾਲਾਂ ਤੋਂ ਫੀਸ ਤੁਹਾਡੀ ਪ੍ਰੋਪਰਲੀ ਨਹੀਂ ਆ ਰਹੀ ਮੈਮ।
ਨਹੀਂ ਨਹੀਂ, ਮੇਰੇ ਫਾਦਰਸ ਨੇ। ਤਿੰਨ ਸਾਲ ਤੋਂ ਤਾਂ ਨਹੀਂ ਮੈਮ, ਆਹੀ ਸਾਲ ਦੀ ਰਹਿ ਰਹੀ ਹੈ। ਮੈਂ ਮੰਨ ਰਹੀ ਹਾਂ ਚਾਲੀ ਹਜ਼ਾਰ ਭਰ ਚੁੱਕੇ ਆ।
ਨਹੀਂ ਮੈਮ, ਫੋਰਥ ਦਾ ਸਰਟੀਫਿਕੇਟ ਤੁਹਾਡਾ ਜਦੋਂ ਫੋਰਥ ਕਲਾਸ ਸੀਗਾ ਉਦੋਂ ਵੀ ਤੁਹਾਡੇ ਨਾਮ ਦੇ ਉੱਤੇ ਬੋਲਦਾ ਸੀ, ਹੁਣ ਤਾਂ ਤੁਹਾਡਾ ਬੱਚਾ ਸਿਕਸ 'ਚ ਹੋ ਗਿਆ ਮੈਮ।
ਚਲੋ ਮੈਮ ਬੋਲ, ਮੈਂ ਕਹਿ ਰਹੀ ਹਾਂ ਤੁਹਾਨੂੰ ਵੀ ਤਿੰਨ ਸਾਲ ਤੋਂ ਖੁਦ ਘਰੇ ਮੇਰੇ ਪਾਪਾ ਤੇ ਕੋਈ ਪ੍ਰੋਬਲਮ ਚੱਲ ਰਹੀ ਸੀ, ਇਹਦੇ ਪਾਪਾ ਅਜੇ ਕੋਈ ਕੰਮ ਨਹੀਂ ਕਰ ਰਹੇਗੇ। ਮੈਂ ਖੁਦ ਕਹਿ ਰਹੀ ਹਾਂ, ਮੈਂ ਆਪਣੀ ਪਰਸਨਲ ਪ੍ਰੋਬਲਮ ਦੱਸ ਰਹੀ ਹਾਂ ਤੁਹਾਨੂੰ।
ਮੈਮ ਇਹ ਮੈਡਮ ਜਿਹੜੀ ਪਰਸਨਲ ਪ੍ਰੋਬਲਮਸ ਨੇ ਨਾ ਮੈਡਮ, ਹਰ ਬੱਚੇ ਦੀ ਅੱਜ ਹਰ ਘਰ ਦੀ, ਈਵਨ ਸਾਡੇ ਸਟਾਫ ਮੈਂਬਰਸ ਨੇ ਨਾ ਮੈਮ, ਹਰ ਇੱਕ ਦੀ ਪ੍ਰੋਬਲਮਸ ਨੇ ਮੈਮ।
ਹਾਂਜੀ, ਉਹ ਤਾਂ ਮੈਂ ਮੰਨਦੀ ਹਾਂ।
ਪਰ ਨਾ ਮੈਮ, ਇੱਕ ਜੇ ਆਪਾਂ ਸਕੂਲ ਦੇ ਨਾਲ ਹੀ ਇੰਜ ਕੰਪਰੋਮਾਈਜ਼ ਕਰਨ ਲੱਗ ਜਾਂਗੇ ਨਾ ਮੈਮ, ਅਸੀਂ ਵੀ ਕੰਪਰੋਮਾਈਜ਼ ਅੱਗੋਂ ਕਰਨ ਲੱਗ ਜਾਂਗੇ, ਫਿਰ ਕਿੱਥੇ ਰਹਿ ਜਾਵਾਂਗੇ ਮੈਮ? ਕਿੱਥੇ ਚਲਾਵਾਂਗੇ ਸਕੂਲ ਨੂੰ ਇੱਕ ਪਿੰਡ 'ਚ ਬੈਠ ਕੇ ਮੈਮ?
ਹਾਂਜੀ ਹਾਂਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਮਗਰਲੇ ਸਰਟੀਫਿਕੇਟ ਵੀ ਮੈਨੂੰ ਦੇ ਦਿਓ, ਮੈਂ ਵੀਹ ਤਰੀਕ ਤੱਕ ਫੀਸ ਕਰਵਾ ਦੂੰਗੀ।
ਹਨਾ ਜੀ।
ਪਲੀਜ਼ ਬੱਚੇ ਨੂੰ ਪੇਪਰ 'ਚੋਂ ਨਾ ਉਠਾਇਆ ਕਰੋ। ਮੈਂ ਤੁਹਾਡੇ ਕੋਲ ਰਿਕੁਐਸਟ ਕਰ ਰਹੀ ਹਾਂ ਬਸ, ਹੋਰ ਮੈਂ ਹੋਰ ਤਾਂ ਕੁਝ ਕਰ ਨਹੀਂ ਸਕਦੀ ਨਾ। ਨਾ ਤਾਂ ਆਪਾਂ ਸਕੂਲਾਂ 'ਚ ਤਾਂ ਨਾ ਤਾਂ ਆਪਾਂ ਕਿਸੇ ਨੂੰ ਲੈ ਕੇ ਆ ਸਕਦੇ ਹਾਂ।
ਮੈਡਮ, ਜਦੋਂ ਨਾ ਜੀ ਇਹ ਬੱਚੇ ਨੂੰ ਨਹੀਂ ਉਠਾਉਂਦੇ ਨਾ ਮੈਮ, ਦੂਸਰੇ ਬੱਚੇ ਜਿਨ੍ਹਾਂ ਦੇ ਤਿੰਨ ਹੋਰ ਨੇ ਨਾ, ਚਾਰ ਹੋਰ ਨੇ, they also create a problem ma'am automatically.
ਹਾਂਜੀ।
ਜਦ ਨੂੰ ਸਭ ਨੂੰ ਇੱਕ ਕਮਿਟਮੈਂਟ ਕਰ ਦਿੱਤੀ ਮੈਮ, ਵੀਹ ਤੇ ਅਠਾਰਾਂ ਚ ਕੀ ਫਰਕ ਹੈ ਜੀ ਮੈਮ? ਜਿੱਥੋਂ ਤੁਸੀਂ ਲੈਣੇ ਆ ਅਠਾਰਾਂ ਤਰੀਕ ਤੱਕ ਮੈਮ ਲਾਸਟ ਵਾਲਾ ਪੇਪਰ ਤੁਸੀਂ ਦਿਆ ਜੇ ਮੈਮ।
ਨਹੀਂ ਮੈਮ, ਕੋਈ ਦੇ ਹੀ ਨਹੀਂ ਰਿਹਾ ਹੁਣ ਪਾ ਨਹੀਂ ਨਹੀਂ, ਉਹ ਗੱਲ- ਉਹ ਕੋਈ ਚੱ-
ਮੈਮ, ਉਹਦੇ ਚ ਨਾ ਵੀ ਆਰ ਸੌਰੀ ਮੈਮ, ਅਗਲਾ ਪੇਪਰ ਨਹੀਂ ਬੈਠਣ ਦਿੱਤਾ ਜਾਏਗਾ। ਅੱਜ ਚਲੋ ਬੱਚੇ ਨੂੰ ਅਸੀਂ ਨਹੀਂ ਉਠਾਇਆ, ਉਹਦੇ ਵਿੱਚ ਪੇਪਰ ਦੇ ਰਿਹਾ ਵਾ, ਅਗਲੇ ਪੇਪਰ ਦੇ ਵਿੱਚ I'm extremely sorry for it ma'am, ਅਗਲੇ ਪੇਪਰ ਵਿੱਚ ਨਹੀਂ ਬੈਠੇਗਾ ਜੀ।
ਚਲੋ, ਓ ਓਕੇ ਮੈਮ, ਓਕੇ।
ਓਕੇ ਜੀ।